ਫਰੀਦਕੋਟ ਦੇ ਨੌਜਵਾਨ ਗੁਰਵਿੰਦਰ ਦੇ ਕਤਲ ਕੇਸ ਦੇ ਵਿੱਚ ਬਹੁਤ ਵੱਡਾ ਅਪਡੇਟ ਆ ਚੁੱਕਿਆ। ਹਾਲਾਂਕਿ ਲੰਘੇ ਦਿਨੀ ਜਿਹੜੀ ਅਹਿਮ ਖਬਰ ਆਈ ਸੀ ਕਿ ਕਾਤਲ ਪਤਨੀ ਰੁਪਿੰਦਰ ਕੌਰ ਸੰਧੂ ਦੀ ਇੱਕ ਜਿਹੜੀ ਸਾਥਣ ਆ, ਜਿਹੜੀ ਇਸ ਸਾਰੀ ਜਿਸ ਨੂੰ ਜਾਣਕਾਰੀ ਹੁੰਦੀ ਹੈ ਸਾਰੀ ਘਟਨਾਕ੍ਰਮ ਸਾਜ਼ਿਸ਼ ਦੀ, ਪਹਿਲਾਂ ਤੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਪੁਲਿਸ ਰਿਮਾਂਡ ਮਿਲਿਆ ਸੀ। ਅੱਜ ਮੁੜ ਤੋਂ ਫਰੀਦਕੋਟ ਅਦਾਲਤ ਦੇ ਵਿੱਚ ਉਸ ਨੂੰ ਪੇਸ਼ ਕੀਤਾ ਗਿਆ ਸੀ। ਵੀਰਿੰਦਰਪਾਲ ਕੌਰ ਜਿਸ ਦਾ ਨਾਮ ਦੱਸਿਆ ਜਾ ਰਿਹਾ, ਅੱਜ ਮਾਣਯੋਗ ਅਦਾਲਤ ਨੇ ਪੁਲਿਸ ਰਿਮਾਂਡ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਯਾਨੀ ਕਿ ਇਸ ਵਕਤ ਫਰੀਦਕੋਟ ਅਦਾਲਤ ਨੇ ਵੱਡਾ ਫੈਸਲਾ ਸੁਣਾਇਆ। ਉਸ ਜਿਹੜੀ ਰੁਪਿੰਦਰ ਕੌਰ ਸੰਧੂ ਦੀ ਸਾਥਣ ਆ ਵੀਰਿੰਦਰਪਾਲ ਕੌਰ ਸੰਧੂ, ਉਸ ਦਾ ਪੁਲਿਸ ਰਿਮਾਂਡ ਆ ਜਿਹੜਾ 2 ਦਿਨਾਂ ਦਾ ਹੋਰ ਵਧਾ ਦਿੱਤਾ ਗਿਆ। ਹਾਲਾਂਕਿ ਇਸ ਪੁਲਿਸ ਰਿਮਾਂਡ ਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਣਗੇ। ਕੀ ਇਸ ਦੇ ਨਾਲ ਮਿਲ ਕੇ ਸਾਰੀ ਸਾਜ਼ਿਸ਼ ਘੜੀ ਗਈ ਸੀ? ਕੀ ਇਸ ਨੂੰ ਕਦੋਂ ਤੋਂ ਪਤਾ ਸੀ ਕਿ ਸਾਰੀ ਜਿਹੜੀ ਸਾਜ਼ਿਸ਼ ਆ ਉਹ ਚੱਲ ਰਹੀ ਆ? ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਹਾਲਾਂਕਿ ਫਿਲਹਾਲ ਇਸ ਮਾਮਲੇ ਦੀ ਜਿਹੜੀ ਅਗਲੀ ਸੁਣਵਾਈ ਆ 24 ਤਰੀਕ ਨੂੰ ਹੋਣੀ ਆ, 24 ਦਸੰਬਰ ਨੂੰ, ਜਾਣੀ ਕਿ 2 ਦਿਨ ਬਾਅਦ ਮਾਮਲੇ ਦੀ ਅਗਲੀ ਸੁਣਵਾਈ ਹੋਣੀ ਆ। ਅੱਜ ਵੱਡਾ ਅਪਡੇਟ ਆ ਕਿ ਫਰੀਦਕੋਟ ਦਾ ਪਿੰਡ ਸੁਖਣਵਾਲਾ ਦਾ ਗੁਰਵਿੰਦਰ ਸਿੰਘ ਦਾ ਕਤਲ ਹੁੰਦਾ 28 ਅਤੇ 29 ਨਵੰਬਰ 2025 ਦੀ ਰਾਤ ਨੂੰ, ਤੇ ਉਸ ਤੋਂ ਬਾਅਦ ਉਸ ਦੀ ਕਾਤਲ ਪਤਨੀ ਰੁਪਿੰਦਰ ਕੌਰ ਸੰਧੂ ਨੇ ਸਾਰੇ ਮਾਮਲੇ ਨੂੰ ਜਿਹੜਾ ਚੋਰੀ ਦੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਕਿ ਚੋਰਾਂ ਨੇ ਘਰ ਦੇ ਵਿੱਚ ਜਿਹੜਾ ਹਮਲਾ ਕੀਤਾ ਤੇ ਉਸਦੇ ਪਤੀ ਦਾ ਕਤਲ ਕਰ ਦਿੱਤਾ। ਪਰ ਪੁਲਿਸ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਪਰਤਾਂ ਫਰੋਲਦੀ ਜਾਂਦੀ ਹੈ, ਅੱਗੇ ਜਾਂਚ ਪੜਤਾਲ ਹੁੰਦੀ ਆ। ਪਰ ਇਸੇ ਮਾਮਲੇ ਦੇ ਵਿੱਚ ਜਦੋਂ ਅੱਗੇ ਜਾਂਚ ਜਾਂਦੀ ਆ ਤੇ ਉਸ ਦੇ ਵਿੱਚ ਪਤਾ ਲੱਗਦਾ ਕਿ ਚੋਰੀ ਨਹੀਂ ਬਲਕਿ ਉਸ ਦੀ ਹੀ ਪਤਨੀ ਰੁਪਿੰਦਰ ਕੌਰ ਸੰਧੂ ਨੇ ਜਿਹੜਾ ਆਪਣੇ ਇੱਕ ਪ੍ਰੇਮੀ ਦੇ ਨਾਲ ਮਿਲ ਕੇ, ਆਸ਼ਿਕ ਦੇ ਨਾਲ ਮਿਲ ਕੇ ਆਪਣੇ ਪਤੀ ਗੁਰਵਿੰਦਰ ਦਾ ਕਤਲ ਕੀਤਾ। ਉਸ ਤੋਂ ਬਾਅਦ ਉਸਨੇ ਪੁਲਿਸ ਰਿਮਾਂਡ ਦੇ ਵਿੱਚ ਕਬੂਲਿਆ ਵੀ ਸੀ ਤੇ ਅੱਗੇ ਦੀ ਅੱਗੇ ਜਿਹੜਾ ਗ੍ਰਿਫਤਾਰੀਆਂ ਹੁੰਦੀਆਂ ਗਈਆਂ, ਤੇ ਫਿਰ ਉਸ ਤੋਂ ਬਾਅਦ ਰੁਪਿੰਦਰ ਸੰਧੂ ਆ ਜਿਹੜੀ ਉਸਦੀ ਪਤਨੀ, ਉਸਦੇ ਇੱਕ ਆਸ਼ਿਕ ਦੀ ਗ੍ਰਿਫਤਾਰੀ ਹੁੰਦੀ ਹੈ। ਆਸ਼ਿਕ ਤੋਂ ਬਾਅਦ ਅੱਗੇ ਪ੍ਰੇਮੀ ਦੇ ਇੱਕ ਦੋਸਤ ਦੀ ਗ੍ਰਿਫਤਾਰੀ ਹੁੰਦੀ ਹੈ। ਤੇ ਲੰਘੇ ਦਿਨੀ ਇੱਕ ਵੱਡਾ ਅਪਡੇਟ ਆਇਆ ਸੀ ਕਿ ਵੀਰਿੰਦਰਪਾਲ ਕੌਰ ਆ ਜਿਹੜੀ, ਇਹ ਵੀ ਫਰੀਦਕੋਟ ਦੀ ਰਹਿਣ ਵਾਲੀ ਆ, ਇਸ ਗੁਰਵਿੰਦਰ ਦੀ ਜਿਹੜੀ ਪਤਨੀ ਰੁਪਿੰਦਰ ਕੌਰ ਸੰਧੂ ਆ, ਇਸ ਦੀ ਸਾਥਣ ਆ, ਇਸ ਦੀ ਗ੍ਰਿਫਤਾਰੀ ਹੋਈ ਸੀ। ਇਹ ਪਤਾ ਲੱਗਿਆ ਸੀ ਕਿ ਇਸ ਨੂੰ ਸਾਰੇ ਪਲਾਨ ਦੀ ਪਹਿਲਾਂ ਤੋਂ ਜਾਣਕਾਰੀ ਸੀ ਕਿ ਕਿਸ ਤਰੀਕੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ, ਤੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਪੁਲਿਸ ਰਿਮਾਂਡ ਮਿਲਿਆ ਸੀ। ਅੱਜ ਮੁੜ ਤੋਂ ਫਰੀਦਕੋਟ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਕਿ ਮੁਲਜ਼ਮ ਨੰਬਰ 4 ਵੀਰਿੰਦਰਪਾਲ ਕੌਰ ਸੰਧੂ ਦਾ 2 ਦਿਨਾਂ ਦਾ ਰਿਮਾਂਡ ਵਧਾ ਦਿੱਤਾ ਗਿਆ। ਪੁਲਿਸ ਇਸ ਦੇ ਵਿੱਚ ਪੁੱਛਗਿੱਛ ਕਰੇਗੀ ਕਿ ਕਿਸ ਨੇ ਪਲਾਨਿੰਗ ਬਣਾਈ ਸੀ, ਕਿਸ ਤਰੀਕੇ ਸਾਰਾ ਵੱਡਾ ਅਪਡੇਟ ਨਿਕਲ ਕੇ ਸਾਹਮਣੇ ਆਵੇਗਾ।